ਕੋਈ ਵੀ ਦੇਸ਼, ਕੋਈ ਵੀ ਮੁਲਕ ਜਦੋਂ ਤਰੱਕੀ ਕਰਦਾ ਹੈ, ਉਸ ਦੇ ਫਾਇਦੇ ਜੇ ਹੁੰਦੇ ਨੇ, ਨੁਕਸਾਨ ਵੀ ਹੁੰਦੇ ਨੇ, ਪਰ ਜੋ ਉਸ ਦੇ ਫਾਇਦੇ ਹੁੰਦੇ ਨੇ ਉਹਨਾਂ ਨੂੰ ਦੇਖ ਕੇ ਜਦੋਂ ਆਪਾਂ ਲੰਘਿਆ ਹੋਇਆ ਸਮਾਂ ਸੋਚਦੇ ਹਾਂ ਤਾਂ ਆਪਾਂ ਨੂੰ ਇਹ ਲੱਗਦਾ ਕਿ ਜੇ ਇਹ ਚੀਜ਼ਾਂ ਉਦੋਂ ਹੁੰਦੀਆਂ ਤਾਂ ਆਹ ਨਹੀਂ ਹੋਣਾ ਸੀ ਜਾਂ ਆਹ ਹੋਣਾ ਸੀ। ਕਹਿਣ ਦਾ ਮਤਲਬ ਇਹਨਾਂ ਚੀਜ਼ਾਂ ਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵੱਡਾ ਰੋਲ ਅਦਾ ਕੀਤਾ ਹੈ। ਜਿਵੇਂ ਅੱਜ ਕੱਲ੍ਹ ਹਰ ਇੱਕ ਬੰਦੇ ਦੇ ਹੱਥ ਦੇ ਵਿੱਚ ਮੋਬਾਇਲ ਹੈ ਤੇ ਮੋਬਾਇਲ ਦੇ ਵਿੱਚ ਕੈਮਰਾ ਗਾ, ਜਾਂ ਹਰ ਇੱਕ ਤੱਕ ਅੱਜ ਬਿਜਲੀ ਦੀ ਸੁਵਿਧਾ ਪਹੁੰਚੀ ਹੈ, ਪਰ ਇਹ ਚੀਜ਼ਾਂ ਜੇ ਆਪਾਂ ਪਿੱਛੇ ਚਲੇ ਜਾਈਏ ਲਗਭਗ 1980 ਦੇ ਨੇੜੇ, ਤਾਂ ਇਹ ਚੀਜ਼ਾਂ ਬਹੁਤ ਘੱਟ ਸੀ, ਜਾਣੀ ਨਾ ਮਾਤਰ ਸੀ। ਤੇ ਇਹਨਾਂ ਚੀਜ਼ਾਂ ਦੇ ਨਾ ਹੋਣ ਕਰਕੇ ਇੱਕ ਸ਼ੈਤਾਨੀ ਦਿਮਾਗ ਵਾਲੇ ਬੰਦੇ ਨੇ ਆਪਣਾ ਦਿਮਾਗ ਚਲਾਇਆ ਤੇ ਜੋ ਉਸਨੇ ਕੀਤਾ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਬੰਦੇ ਨੇ ਇਹ ਕੀ ਸੋਚਿਆ ਤੇ ਕਿਵੇਂ ਇੰਨੀ ਸਫਾਈ ਦੇ ਨਾਲ ਇਹ ਘਟਨਾਵਾਂ ਨੂੰ ਅੰਜਾਮ ਦੇ ਦਿੱਤਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Rajasthan ਦਾ ਜ਼ਿਲ੍ਹਾ Jodhpur, Jodhpur ਦੇ ਇੱਕ ਪਿੰਡ ਦੀ ਕਹਾਣੀ। ਗੱਲ ਹੈ 1985 ਦੀ। 17 ਸਾਲਾ ਕੁੜੀ ਮੀਨਾ, ਇਹ ਕਾਲਪਨਿਕ ਨਾਂ ਹੈ। ਇਹਨਾਂ ਦੇ ਘਰ ਦਾ ਤਕਰੀਬਨ ਰਾਤ ਦੇ 9:30 ਵਜੇ ਗੇਟ ਖੜਕਦਾ ਹੈ ਤਾਂ ਪੁੱਛਿਆ ਜਾਂਦਾ ਕਿ ਕੌਣ ਹੈ, ਤਾਂ ਬਾਹਰੋਂ ਆਵਾਜ਼ ਆਉਂਦੀ ਹੈ ਕਿ ਮੈਂ ਤੁਹਾਡਾ ਬਾੜਮੇਰ ਵਾਲਾ ਜਮਾਈ ਮਨੋਜ ਹਾਂ। ਇਹ ਗੱਲ ਸੁਣ ਕੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਪੈਦਾ ਹੋ ਜਾਂਦਾ, ਕਿਉਂਕਿ ਇਹ ਮਨੋਜ ਜੋ ਸੀ, ਇਹਨਾਂ ਦੀ ਜੋ ਕੁੜੀ ਮੀਨਾ ਸੀ ਉਹ ਬਾੜਮੇਰ ਵਿਆਹੀ ਹੋਈ ਸੀ। ਪਹਿਲਾਂ ਦੇ ਜ਼ਮਾਨੇ ਦੇ ਵਿੱਚ ਛੋਟੀ ਉਮਰ ਦੇ ਵਿੱਚ ਵਿਆਹ ਕਰ ਦਿੱਤਾ ਜਾਂਦਾ ਸੀ ਤੇ ਫਿਰ ਕਈ ਸਾਲਾਂ ਦੇ ਬਾਅਦ ਕੁੜੀ ਨੂੰ ਸਹੁਰੇ ਘਰ ਵਿਦਾ ਕੀਤਾ ਜਾਂਦਾ ਸੀ। ਔਰਤਾਂ ਦੇ ਵਿੱਚ ਇਹ ਕਲਚਰ ਸੀ ਕਿ ਉਹ ਘੁੰਡ ਕੱਢ ਕੇ ਰੱਖਦੀਆਂ ਸੀ। ਹੁਣ ਇਸ ਘਰ ਦੇ ਵਿੱਚ ਸਿਰਫ ਔਰਤਾਂ ਹੀ ਸੀ, ਮੀਨਾ, ਉਸ ਦੀ ਚਾਚੀ ਤੇ ਉਸ ਦੀ ਮਾਂ। ਇਹ ਗੱਲ ਸੁਣ ਕੇ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਜਾਂਦੀ ਹੈ। ਘਰੇ ਮਰਦ ਕੋਈ ਵੀ ਨਹੀਂ ਸੀ। ਹੁਣ ਗੇਟ ਖੋਲ੍ਹਿਆ ਜਾਂਦਾ ਹੈ ਤਾਂ ਮਨੋਜ ਘਰ ਦੇ ਅੰਦਰ ਆਉਂਦਾ ਹੈ। ਇਸ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਜਾਂਦੀ ਹੈ ਕਿਉਂਕਿ ਆਖਰ ਘਰ ਦਾ ਜਮਾਈ ਸੀ। ਸੇਵਾ ਕਰਨ ਤੋਂ ਬਾਅਦ ਜਦੋਂ ਰਾਤ ਨੂੰ ਮੀਨਾ ਇਸ ਦੇ ਕੋਲ ਜਾਂਦੀ ਹੈ ਤਾਂ ਇਹ ਮੀਨਾ ਨੂੰ ਕਹਿੰਦਾ ਕਿ ਇੱਦਾਂ ਨਹੀਂ, ਤੂੰ ਹਾਰ ਸ਼ਿੰਗਾਰ ਕਰਕੇ ਮੇਰੇ ਕੋਲ ਆ ਤੇ ਫਿਰ ਆਪਾਂ ਸੁਹਾਗ ਰਾਤ ਮਨਾਵਾਂਗੇ। ਹੁਣ ਮੀਨਾ ਆਪਣੀ ਮਾਂ ਕੋਲ ਜਾਂਦੀ ਹੈ ਤੇ ਮਾਂ ਨੂੰ ਕਹਿੰਦੀ ਹੈ ਕਿ ਮਨੋਜ ਮੈਨੂੰ ਇਹ ਕਹਿ ਰਿਹਾ। ਤਾਂ ਮਾਂ ਨੇ ਕਿਹਾ ਕਿ ਕੋਈ ਗੱਲ ਨਹੀਂ ਪੁੱਤ, ਜਿਵੇਂ ਕਹਿੰਦਾ ਉਵੇਂ ਕਰ ਲੈ, ਤੂੰ ਆਖਰ ਇਸ ਦੇ ਕੋਲ ਹੀ ਜਾਣਾ। ਇਹ ਗੱਲ 1985 ਦੀ ਹੈ।
ਤਾਂ ਹੁਣ ਮੀਨਾ ਸਜ ਸੰਵਰ ਕੇ ਇਸ ਦੇ ਕੋਲ ਜਾਂਦੀ ਹੈ। ਇਹ ਇਸ ਦੇ ਨਾਲ ਸੁਹਾਗ ਰਾਤ ਮਨਾਉਂਦਾ ਹੈ, ਇਸ ਦੇ ਕੱਪੜੇ ਲਾਹੁੰਦਾ ਹੈ, ਇਸ ਦੇ ਗਹਿਣੇ ਲਾਹੁੰਦਾ ਹੈ ਤੇ ਉਸ ਤੋਂ ਬਾਅਦ ਜਿਵੇਂ ਇੱਕ pati patni suhagrat ਮਨਾਉਂਦੇ ਆ, ਉੱਦਾਂ ਇਹ ਸੁਹਾਗ ਰਾਤ ਮਨਾਉਂਦਾ ਹੈ। ਜਦੋਂ ਸਵੇਰ ਦੇ 3-4 ਵੱਜ ਜਾਂਦੇ ਆ ਤਾਂ ਇਹ ਉੱਠਦਾ ਤੇ ਕਹਿੰਦਾ ਕਿ ਮੈਂ ਜਾਣਾ ਹੈ, ਤੇ ਉਹ ਜੋ ਗਹਿਣੇ ਹੁੰਦੇ ਆ ਉਹਨਾਂ ਨੂੰ ਇਹ ਚੱਕ ਲੈਂਦਾ ਤੇ ਕਹਿੰਦਾ ਕਿ ਇਹ ਪੁਰਾਣੇ ਹੋ ਗਏ ਤੇ ਕੁਝ ਟੁੱਟੇ ਵੀ ਹੋਏ ਨੇ, ਮੈਂ ਇਹਨਾਂ ਨੂੰ ਠੀਕ ਕਰਵਾ ਲਵਾਂਗਾ। ਤਾਂ ਹੁਣ ਮੀਨਾ ਕਹਿੰਦੀ ਹੈ ਕਿ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਲੈ ਜਾਓ। ਇਹ ਉਸ ਦੇ ਗਹਿਣੇ ਵੀ ਲੈ ਆਉਂਦਾ। ਮਨੋਜ ਦੇ ਜਾਣ ਤੋਂ ਬਾਅਦ ਜਦੋਂ ਘਰੇ ਮਰਦ ਆਉਂਦੇ ਨੇ ਤਾਂ ਉਹਨਾਂ ਨਾਲ ਵੀ ਇਹ ਗੱਲ ਸ਼ੇਅਰ ਕੀਤੀ ਜਾਂਦੀ ਹੈ ਕਿ ਮਨੋਜ ਆਇਆ ਸੀਗਾ ਤੇ ਉਹ ਗਹਿਣੇ ਲੈ ਕੇ ਵੀ ਗਿਆ। ਤਾਂ ਪਰਿਵਾਰ ਵਾਲਿਆਂ ਨੂੰ, ਮਰਦਾਂ ਨੂੰ ਲੱਗਦਾ, ਬੰਦਿਆਂ ਨੂੰ ਲੱਗਦਾ ਕਿ ਕੋਈ ਗੱਲ ਨਹੀਂ, ਪ੍ਰਾਹੁਣਾ ਸੀ, ਆ ਗਿਆ, ਰਾਤ ਕੱਟ ਗਿਆ, ਇਹਦੇ ਵਿੱਚ ਕੀ ਦਿੱਕਤ ਹੈ। ਇਸ ਗੱਲ ਨੂੰ ਤਕਰੀਬਨ 1-2 ਮਹੀਨੇ ਲੰਘ ਜਾਂਦੇ ਨੇ, ਕਿਉਂਕਿ ਉਸ ਵੇਲੇ ਫੋਟੋਗ੍ਰਾਫੀ ਜੋ ਸੀ, ਫੋਟੋਆਂ ਸੀ, ਉਹ ਵੀ ਬਹੁਤ ਘੱਟ ਲੋਕਾਂ ਕੋਲੇ ਉਸ ਚੀਜ਼ ਦੀ ਫੈਸਿਲਿਟੀ ਸੀ ਤੇ ਪਿੰਡਾਂ ਦੇ ਵਿੱਚ ਲਾਈਟ ਦਾ ਵੀ ਜ਼ਿਆਦਾ ਸਿਸਟਮ ਨਹੀਂ ਸੀ ਤੇ ਔਰਤਾਂ ਵੀ ਵੱਡੇ ਵੱਡੇ ਘੁੰਡ ਕੱਢ ਕੇ ਰੱਖਦੀਆਂ ਸੀ। ਹੁਣ ਜਦੋਂ 1-2 ਮਹੀਨੇ ਲੰਘਦੇ ਨੇ ਤਾਂ ਫੇਰ ਇਹਨਾਂ ਦੇ ਘਰ ਦਾ ਗੇਟ ਖੜਕਦਾ ਹੈ। ਜਦੋਂ ਪੁੱਛਿਆ ਜਾਂਦਾ ਕੌਣ ਹੈ ਤਾਂ ਅੱਗੋਂ ਬੰਦਾ ਕਹਿੰਦਾ ਕਿ ਮੈਂ ਮਨੋਜ ਹਾਂ, ਬਾੜਮੇਰ ਵਾਲਾ, ਤੁਹਾਡਾ ਜਮਾਈ। ਗੇਟ ਖੋਲ੍ਹਿਆ ਜਾਂਦਾ ਹੈ, ਉਸ ਦੀ ਆਓ ਭਗਤ ਕੀਤੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਸੇਵਾ ਕਰਨ ਤੋਂ ਬਾਅਦ ਜਦੋਂ ਮੀਨਾ ਉਸ ਦੇ ਕੋਲ ਜਾਂਦੀ ਹੈ ਤੇ ਇਹ ਮਨੋਜ ਉਸ ਦਾ ਘੁੰਡ ਚੱਕਦਾ ਹੈ। ਘੁੰਡ ਚੱਕਣ ਤੋਂ ਬਾਅਦ ਜਦੋਂ ਮੀਨਾ ਮਨੋਜ ਨੂੰ ਦੇਖਦੀ ਹੈ ਤਾਂ ਇਸ ਨੂੰ ਚੱਕਰ ਆ ਜਾਂਦਾ ਹੈ। ਉਸ ਤੋਂ ਬਾਅਦ ਇਹ ਭੱਜ ਕੇ ਆਪਣੀ ਮਾਂ ਕੋਲ ਜਾਂਦੀ ਹੈ, ਮਾਂ ਨੂੰ ਕਹਿੰਦੀ ਹੈ ਕਿ ਮਾਂ, ਜੋ ਪਹਿਲਾਂ ਮਨੋਜ ਆਇਆ ਸੀ ਉਹ ਹੋਰ ਸੀ ਤੇ ਇਹ ਮਨੋਜ ਹੋਰ ਹੈ। ਇਹ ਗੱਲ ਸੁਣ ਕੇ ਮਾਂ ਵੀ ਪਰੇਸ਼ਾਨ ਹੋ ਜਾਂਦੀ ਹੈ ਤੇ ਇਹ ਗੱਲ ਹੌਲੀ-ਹੌਲੀ ਸਾਰੇ ਘਰ ਦੇ ਮੈਂਬਰਾਂ ਨੂੰ ਪਤਾ ਲੱਗ ਜਾਂਦੀ ਹੈ ਤੇ ਘਰ ਦੇ ਮੈਂਬਰ ਕਹਿੰਦੇ ਆ ਕਿ ਤੂੰ ਇਹ ਗੱਲ ਮਨੋਜ ਨੂੰ ਕਦੇ ਨਾ ਦੱਸੀਂ, ਜੇ ਇਹ ਗੱਲ ਮਨੋਜ ਨੂੰ ਪਤਾ ਲੱਗ ਗਈ ਤਾਂ ਉਸ ਨੇ ਤੈਨੂੰ ਕਦੇ ਨਹੀਂ ਅਪਣਾਉਣਾ। ਇਹ ਗੱਲ ਹੁਣ ਦਬ ਕੇ ਹੀ ਰਹਿ ਜਾਂਦੀ ਹੈ ਤੇ ਨਾ ਹੀ ਇਹ ਪਰਿਵਾਰ ਇਸ ਗੱਲ ਦੀ ਕੋਈ ਇਤਲਾਹ ਥਾਣੇ ਦੇ ਵਿੱਚ ਕਰਦਾ ਹੈ। ਇੱਦਾਂ ਦੇ ਕਈ ਕੇਸ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਹੋ ਰਹੇ ਸੀ, ਪਰ ਲੋਕ ਥਾਣੇ ਦੇ ਵਿੱਚ ਪੁਲਿਸ ਕੋਲ ਕਦੇ ਵੀ ਜਾ ਕੇ ਇਸ ਗੱਲ ਦੀ ਇਤਲਾਹ ਨਹੀਂ ਦਿੰਦੇ ਸੀ ਕਿ ਸਾਡੇ ਨਾਲ ਐਦਾਂ ਹੋ ਗਿਆ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਸਾਡੀਆਂ ਬੇਟੀਆਂ ਦੀ ਤੇ ਸਾਡੀ ਇੱਜ਼ਤ ਹੈ, ਜੇ ਇਹ ਚੀਜ਼ ਦਾ ਬਾਹਰ ਪਤਾ ਲੱਗ ਗਿਆ ਤਾਂ ਸਾਡੀਆਂ ਬੇਟੀਆਂ ਨੂੰ ਕੌਣ ਅਪਣਾਏਗਾ। ਇਹਨਾਂ ਘਟਨਾਵਾਂ ਦਾ ਇੱਕ ਕਾਰਨ ਇਹ ਵੀ ਸੀ ਕਿ ਉਸ ਵੇਲੇ ਪਿੰਡਾਂ ਦੇ ਵਿੱਚ ਲਾਈਟ ਵੀ ਨਹੀਂ ਸੀ, ਬਹੁਤ ਘੱਟ ਪਿੰਡਾਂ ਦੇ ਵਿੱਚ ਉਦੋਂ ਲਾਈਟ ਪਹੁੰਚੀ ਸੀ। ਤੇ ਦੂਸਰਾ ਕਾਰਨ ਇਹ ਸੀ ਕਿ ਉਦੋਂ ਜੋ ਫੋਟੋਗ੍ਰਾਫੀ ਸੀ, ਫੋਟੋਆਂ ਬਹੁਤ ਘੱਟ ਹੁੰਦੀਆਂ ਸੀ। ਇਕੱਲੇ ਮਰਦ ਜਾ ਕੇ ਮੁੰਡੇ ਨੂੰ ਦੇਖ ਕੇ ਆਉਂਦੇ ਤੇ ਉਸ ਦਾ ਸ਼ਗਨ ਕਰਕੇ ਆਉਂਦੇ। ਔਰਤਾਂ ਬਹੁਤ ਘੱਟ ਜਾਂਦੀਆਂ ਸੀ। ਜੇ ਔਰਤਾਂ ਜਾਂਦੀਆਂ ਸੀ ਤਾਂ ਉਹਨਾਂ ਦੇ ਬਹੁਤ ਵੱਡੇ ਘੁੰਡ ਕੱਢੇ ਹੁੰਦੇ ਸੀ, ਜਿਸ ਕਾਰਨ ਉਹਨਾਂ ਨੇ ਤਾਂ ਸ਼ਾਇਦ ਮੁੰਡੇ ਨੂੰ ਦੇਖਿਆ ਵੀ ਨਹੀਂ ਹੁੰਦਾ ਸੀ। ਇਹੀ ਕਾਰਨ ਸੀ ਕਿ ਇਹ ਬੰਦਾ ਜੋ ਮਨੋਜ ਬਣ ਕੇ ਗਿਆ ਸੀ, ਇਹ ਇਸ ਗੱਲ ਦਾ ਫਾਇਦਾ ਉਠਾਉਂਦਾ ਸੀ। ਇਹ ਪੂਰੀ ਜਾਣਕਾਰੀ ਇਕੱਠੀ ਕਰਦਾ ਸੀ ਕਿ ਇਹਨਾਂ ਦੀ ਕੁੜੀ ਕਿੱਥੇ ਵਿਆਹੀ ਹੈ, ਇਹਨਾਂ ਦੇ ਘਰ ਦੇ ਵਿੱਚ ਕਦੋਂ ਬੰਦੇ ਬਾਹਰ ਹੋਣਗੇ, ਕਦੋਂ ਉਹ ਮੈਂਬਰ ਘਰ ਹੋਣਗੇ ਜਿਨ੍ਹਾਂ ਨੇ ਆਪਣੇ ਪ੍ਰਾਹੁਣੇ ਨੂੰ ਨਹੀਂ ਦੇਖਿਆ, ਜਾਣੀ ਆਪਣੇ ਕੁੜੀ ਦੇ ਹੋਣ ਵਾਲੇ ਪਤੀ ਨੂੰ ਨਹੀਂ ਦੇਖਿਆ। ਇੱਦਾਂ ਦੀਆਂ ਜਾਣਕਾਰੀਆਂ ਇਹ ਪਹਿਲਾਂ ਜਟਾਉਂਦਾ ਸੀ ਤੇ ਉਸ ਤੋਂ ਬਾਅਦ ਫਿਰ ਇਹ ਘਰਾਂ ਦੇ ਵਿੱਚ ਜਾ ਕੇ ਕੁੜੀਆਂ ਨੂੰ ਸ਼ਿਕਾਰ ਬਣਾਉਂਦਾ ਸੀ ਜੋ ਵਿਆਹੀਆਂ ਹੁੰਦੀਆਂ ਸੀ, ਤੇ ਉਹਨਾਂ ਦੇ ਘਰ ਵਿੱਚ ਜਾ ਕੇ ਇਹੀ ਗੱਲ ਕਹਿੰਦਾ ਕਿ ਮੈਂ ਤੁਹਾਡਾ ਉੱਥੋਂ ਵਾਲਾ ਪ੍ਰਾਹੁਣਾ ਗਾ। ਹੁਣ ਸਮਾਂ ਲੰਘਦਾ ਹੈ, 24 ਅਗਸਤ 1988 ਆ ਜਾਂਦਾ ਹੈ। ਬਾੜਮੇਰ ਜ਼ਿਲ੍ਹੇ ਦਾ ਥਾਣਾ ਚੌਹਟਨ, ਇਸ ਦੇ ਇੱਕ ਪਿੰਡ ਦੇ ਵਿੱਚ ਰਾਤ ਨੂੰ ਤਕਰੀਬਨ 9-10 ਵਜੇ ਇੱਕ ਘਰ ਦਾ ਗੇਟ ਖੜਕਦਾ ਹੈ ਤੇ ਜਦੋਂ ਉਸ ਤੋਂ ਪੁੱਛਿਆ ਜਾਂਦਾ ਕਿ ਭਾਈ ਕੌਣ ਹੈ, ਤਾਂ ਉਹ ਕਹਿੰਦਾ ਕਿ ਮੈਂ ਤੁਹਾਡਾ ਜਮਾਈ ਹਾਂ। ਗੇਟ ਖੋਲ੍ਹਿਆ ਜਾਂਦਾ ਹੈ ਤੇ ਉਸ ਦੀ ਸੇਵਾ ਕੀਤੀ ਜਾਂਦੀ ਹੈ, ਪਰ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਇੱਕ ਬੰਦਾ ਉਸ ਨੂੰ ਪਹਿਚਾਣ ਲੈਂਦਾ ਕਿ ਇਹ ਤਾਂ ਆਪਣਾ ਜਮਾਈ ਨਹੀਂ ਹੈਗਾ। ਫਿਰ ਉਸ ਨੂੰ ਫੜ ਲਿਆ ਜਾਂਦਾ, ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ, ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਜਦੋਂ ਉਸ ਨੂੰ ਪੁੱਛਿਆ ਜਾਂਦਾ ਕਿ ਤੂੰ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ, ਤਾਂ ਉਹ ਕਹਿੰਦਾ ਕਿ ਮੇਰਾ ਨਾਮ ਜੀਆ ਰਾਮ ਜਾਟ ਹੈ ਤੇ ਮੈਂ ਲੇਮਨਕੋਟ ਦਾ ਰਹਿਣ ਵਾਲਾ। ਹੁਣ ਇਸ ਨੂੰ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਹੈ। ਪੁਲਿਸ ਵੀ ਇਸ ਤੋਂ ਪੁੱਛਗਿੱਛ ਕਰਦੀ ਹੈ, ਪਰ ਜਦੋਂ ਪੁਲਿਸ ਇਸ ਤੋਂ ਪੁੱਛਗਿੱਛ ਕਰ ਰਹੀ ਸੀ ਤਾਂ ਇਸ ਨੇ ਮੰਨਿਆ ਕਿ ਮੈਂ ਤਕਰੀਬਨ ਇੱਦਾਂ ਦੀਆਂ 250 ਤੋਂ ਉੱਤੇ ਘਟਨਾਵਾਂ ਨੂੰ ਅੰਜਾਮ ਦਿੱਤਾ, ਜਾਣੀ 250 ਤੋਂ ਉੱਤੇ ਕੁੜੀਆਂ ਦੇ ਨਾਲ ਇਸ ਨੇ ਸੁਹਾਗ ਰਾਤ ਮਨਾਈ ਸੀ ਤੇ ਉਹਨਾਂ ਦੇ ਗਹਿਣੇ ਲੁੱਟੇ ਸੀ। ਪਰ ਕੋਈ ਵੀ ਬੰਦਾ ਪੁਲਿਸ ਥਾਣੇ ਦੇ ਵਿੱਚ ਆ ਕੇ ਇਹ ਰਿਪੋਰਟ ਨਹੀਂ ਲਿਖਾਉਂਦਾ ਸੀ ਕਿ ਸਾਡੀ ਕੁੜੀ ਦੇ ਨਾਲ ਰੇਪ ਹੋਇਆ। ਸਿਰਫ ਥੋੜ੍ਹੇ ਜਿਹੇ ਮਾਮਲੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਇਸ ਦੇ ਵਿਰੁੱਧ ਦਰਜ ਸਨ, ਉਹ ਵੀ ਇਸ ਗੱਲ ਦੇ ਕਿ ਇਸ ਨੇ ਸਾਡੇ ਘਰੇ ਚੋਰੀ ਕੀਤੀ ਹੈ। ਰੇਪ ਦਾ ਕੋਈ ਵੀ ਮਾਮਲਾ ਕਿਸੇ ਵੀ ਥਾਣੇ ਦੇ ਵਿੱਚ ਇਸ ਉੱਤੇ ਨਹੀਂ ਦਰਜ ਸੀ। ਤਕਰੀਬਨ 19 ਮਾਮਲੇ ਇਸ ਉੱਪਰ ਦਰਜ ਸਨ, ਪਰ ਇਸ ਨੇ ਖੁਦ ਮੰਨਿਆ ਕਿ ਮੈਂ 250 ਤੋਂ ਉੱਤੇ ਐਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ। ਜਦੋਂ ਇਸ ਉੱਤੇ ਚੋਰੀ ਦੇ ਪਰਚੇ ਦਰਜ ਸਨ ਤਾਂ ਇਹ ਜੇਲ੍ਹ ਜਾਂਦਾ, ਇਸ ਦੀ ਜ਼ਮਾਨਤ ਹੋ ਜਾਂਦੀ ਤੇ ਉਸ ਤੋਂ ਬਾਅਦ ਆ ਕੇ ਫੇਰ ਇਹ ਐਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਰਿਹਾ। ਤਕਰੀਬਨ 10 ਸਾਲਾਂ ਦੇ ਵਿੱਚ ਇਸ ਜੀਆ ਰਾਮ ਜਾਟ ਨੇ 250 ਤੋਂ ਉੱਤੇ ਕੁੜੀਆਂ ਦੇ ਨਾਲ ਸੁਹਾਗ ਰਾਤ ਮਨਾਈ ਤੇ ਉਹਨਾਂ ਦੇ ਗਹਿਣੇ ਲੁੱਟੇ, ਕਿਉਂਕਿ ਇਸ ਬੰਦੇ ਦਾ ਸ਼ੈਤਾਨੀ ਦਿਮਾਗ ਇਸ ਵੱਲ ਚੱਲਦਾ ਸੀ। ਇਹਨਾਂ ਘਟਨਾਵਾਂ ਨੂੰ ਅੰਜਾਮ ਦੇਣ ਲਈ ਹੀ ਇਸ ਦਾ ਦਿਮਾਗ ਹਰ ਸਮੇਂ ਚੱਲਦਾ ਰਹਿੰਦਾ ਸੀ ਤੇ ਇਹ ਜਿਸ ਘਰ ਵੀ ਜਾਂਦਾ, ਉਸ ਘਰ ਦੀ ਪਹਿਲਾਂ ਪੂਰੀ ਜਾਣਕਾਰੀ ਇਸ ਦੇ ਕੋਲ ਹੁੰਦੀ ਕਿ ਕਦੋਂ ਇਸ ਘਰ ਦੇ ਵਿੱਚ ਮਰਦ ਨਹੀਂ ਹੋਣਗੇ, ਕੱਲੀਆਂ ਔਰਤਾਂ ਹੋਣਗੀਆਂ, ਜਾਂ ਇਹਨਾਂ ਦੀ ਕੁੜੀ ਕਿੱਥੇ ਵਿਆਹੀ ਹੈ, ਕੀ ਨਾਂ ਹੈ, ਜਾਣੀ ਉੱਦਾਂ ਦੀ ਸਾਰੀ ਜਾਣਕਾਰੀ ਪਹਿਲਾਂ ਇਹ ਆਪਣੇ ਕੋਲ ਰੱਖਦਾ ਤੇ ਉਸ ਤੋਂ ਬਾਅਦ ਇਹ ਉਸ ਪਰਿਵਾਰ ਨੂੰ ਆਪਣਾ ਸ਼ਿਕਾਰ ਬਣਾਉਂਦਾ, ਕੁੜੀ ਨੂੰ ਆਪਣਾ ਸ਼ਿਕਾਰ ਬਣਾਉਂਦਾ। ਕੋਈ ਵੀ ਰੌਲਾ ਰੱਪਾ ਨਹੀਂ ਹੁੰਦਾ ਸੀ, ਇਹ ਆਰਾਮ ਨਾਲ ਜਾਂਦਾ, ਇਸ ਦੀ ਸੇਵਾ ਵੀ ਹੁੰਦੀ, ਇਸ ਨੂੰ ਚੰਗਾ ਖਾਣ ਪਾਣ ਵੀ ਖਵਾਇਆ ਜਾਂਦਾ ਤੇ ਇਹ ਆਰਾਮ ਨਾਲ ਉਸ ਘਰ ਦੀ ਕੁੜੀ ਦੇ ਨਾਲ ਸੁਹਾਗ ਰਾਤ ਮਨਾ ਕੇ ਸਵੇਰੇ ਉੱਥੋਂ ਨਿਕਲ ਆਉਂਦਾ ਸੀ। ਜਾਣੀ ਇਹ ਬੜੇ ਹੀ ਸ਼ੈਤਾਨੀ ਦਿਮਾਗ ਦਾ ਬੰਦਾ ਸੀ। ਹੁਣ ਸਮਾਂ ਲੰਘਦਾ ਹੈ, 2016 ਦਾ ਆ ਜਾਂਦਾ ਹੈ, ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਬਾੜਮੇਰ ਜ਼ਿਲ੍ਹੇ ਦਾ ਇੱਕ ਇਲਾਕਾ ਹੈ ਖਾਰੀਆ ਖੁਰਦ, ਉਸ ਦੇ ਕੋਲ ਇੱਕ ਲਾਸ਼ ਪਈ ਹੈ। ਪੁਲਿਸ ਹੁਣ ਮੌਕੇ ਤੇ ਪਹੁੰਚਦੀ ਹੈ, ਇਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਜਦੋਂ ਇਸ ਦਾ ਪੋਸਟਮਾਰਟਮ ਕਰਵਾਇਆ ਜਾਂਦਾ ਹੈ ਤਾਂ ਪਤਾ ਲੱਗਦਾ ਕਿ ਇਸ ਬੰਦੇ ਦੇ ਫੇਫੜੇ ਬਿਲਕੁਲ ਗਲ ਚੁੱਕੇ ਸੀ, ਜਿਸ ਕਾਰਨ ਇਸ ਦੀ ਮੌਤ ਹੋ ਗਈ। ਪਰ ਜਦੋਂ ਇਸ ਬੰਦੇ ਦੀ ਪਹਿਚਾਣ ਕੀਤੀ ਜਾਂਦੀ ਹੈ ਤੇ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਉਹੀ ਜੀਆਰਾਮ ਜਾਟ ਹੈ ਜਿਸ ਨੇ 250 ਤੋਂ ਵੱਧ ਦੁਲਹਨਾਂ ਦੇ ਨਾਲ ਸੁਹਾਗ ਰਾਤ ਮਨਾਈ ਸੀ ਤੇ ਉਹਨਾਂ ਦੇ ਗਹਿਣੇ ਚੋਰੀ ਕੀਤੇ ਸੀ। ਇਹ ਜੋ ਸਾਰੀ ਘਟਨਾ, ਇਹ ਇੱਕ ਫਿਲਮ ਬਣੀ ਹੈ ਲਾਪਤਾ ਲੇਡੀ, ਉਸ ਦੇ ਨਾਲ ਸੰਬੰਧਿਤ ਹੈ, ਕਿਉਂਕਿ ਉਸ ਵਿੱਚ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹੋਏ ਦੋ ਔਰਤਾਂ ਬੈਠੀਆਂ ਹੁੰਦੀਆਂ ਜਿਨ੍ਹਾਂ ਦੇ ਵੱਡੇ ਵੱਡੇ ਘੁੰਡ ਕੱਢੇ ਹੁੰਦੇ ਆ। ਉਹ ਇੱਕ ਦੂਜੇ ਦੇ ਨਾਲ ਬਦਲ ਜਾਂਦੀਆਂ, ਦੂਜਾ ਦੂਜੇ ਦੀ ਬਹੂ ਨੂੰ ਲੈ ਜਾਂਦਾ, ਜਾਣੀ ਦੂਜੇ ਦੀ ਪਤਨੀ ਨੂੰ ਲੈ ਜਾਂਦਾ ਹੈ। ਜਦੋਂ ਘਰ ਜਾਂਦਾ ਤਾਂ ਘਰ ਜਾ ਕੇ ਉਸ ਨੂੰ ਪਤਾ ਲੱਗਦਾ ਕਿ ਇਹ ਤਾਂ ਮੇਰੀ ਪਤਨੀ ਨਹੀਂ, ਫਿਰ ਉਹ ਉਸ ਦੀ ਤਲਾਸ਼ ਕਰਦਾ। ਜਾਣੀ ਉਸ ਸਮੇਂ ਵੀ ਵੱਡੇ ਵੱਡੇ ਘੁੰਡ ਔਰਤਾਂ ਦੇ ਕੱਢੇ ਹੁੰਦੇ ਸੀ, ਫੋਟੋ ਨਹੀਂ ਹੁੰਦੀ ਸੀ ਤੇ ਬਿਜਲੀ ਵੀ ਬਹੁਤ ਘੱਟ ਪਿੰਡਾਂ ਦੇ ਵਿੱਚ ਹੁੰਦੀ ਸੀ। ਇਹਨਾਂ ਗੱਲਾਂ ਦਾ ਹੀ ਜੀਆਰਾਮ ਜਾਟ ਫਾਇਦਾ ਉਠਾਉਂਦਾ ਤੇ ਆਪਣੇ ਕ੍ਰਾਈਮ ਨੂੰ ਅੰਜਾਮ ਦਿੰਦਾ ਸੀ। ਜੇ ਉਸ ਸਮੇਂ ਫੋਟੋਗ੍ਰਾਫੀ ਹੁੰਦੀ ਜਾਂ ਲਾਈਟ ਦਾ ਜ਼ਿਆਦਾ ਪ੍ਰਬੰਧ ਹੁੰਦਾ ਤਾਂ ਸ਼ਾਇਦ ਇਹ ਨਹੀਂ ਹੋਣਾ ਸੀ। ਅੱਜ ਦਾ ਜ਼ਮਾਨਾ ਕੁਝ ਹੋਰ ਹੋ ਗਿਆ, ਅੱਜ ਤਾਂ ਘੁੰਡ ਦੀ ਜੋ ਪ੍ਰਥਾ ਉਹ ਵੀ ਬਹੁਤ ਘਟ ਗਈ। ਪਹਿਲਾਂ ਇਹ ਚੀਜ਼ਾਂ ਸੀ। ਪਹਿਲਾਂ ਜਦੋਂ ਮੁੰਡੇ ਨੂੰ ਦੇਖਣ ਜਾਂਦੇ ਤਾਂ ਉਸ ਵੇਲੇ ਵੀ ਸ਼ਾਇਦ ਔਰਤਾਂ ਨਾਲ ਨਹੀਂ ਜਾਂਦੀਆਂ ਸੀ, ਮਰਦ ਹੀ ਜਾਂਦੇ ਤੇ ਕੁੜੀ ਤੇ ਮੁੰਡੇ ਨੇ ਵੀ ਇੱਕ ਦੂਜੇ ਨੂੰ ਨਹੀਂ ਦੇਖਿਆ ਹੁੰਦਾ ਸੀ। ਇਹਨਾਂ ਚੀਜ਼ਾਂ ਦਾ ਜੀਆਰਾਮ ਜਾਟ ਨੇ ਫਾਇਦਾ ਉਠਾਇਆ। ਤੇ ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ, ਤੁਹਾਨੂੰ ਦੱਸਣਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋਏ ਨੇ ਤੇ ਹੋ ਰਹੇ ਨੇ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।